ਅੱਜ ਸਰਦਾਰ ਸੁਖਦੇਵ ਸਿੰਘ ਜੀ ਚਿੰਤਾ ਸਾਹਿਬ ਅਕਾਲ ਤਖਤ ਸਾਹਿਬ ਨੂੰ ਲਗਾਈ ਸਜ਼ਾ ਨੂੰ ਪੂਰਾ ਕਰਨ ਵਾਸਤੇ ਤਖਤ ਚਰੀ ਕੇਸਗੜ ਸਾਹਿਬ ਪੇਸ਼ ਹੋਈ ਸੀ ਤੇ ਉੱਥੇ ਉਹਨਾਂ ਦੀ ਮੀਡੀਆ ਦੇ ਨਾਲ ਜੋ वार्तालाप ਹੋਈ ਉਹਦੇ ਵਿੱਚ ਇੱਕ ਬਿਆਨ ਜਿਹੜਾ ਹੈ ਉਹ ਸੋਸ਼ਲ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਤੇ ਬੜਾ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ ਜਿਦੇ ਵਿੱਚ ਇਹ ਪੇਸ਼ ਕੀਤਾ ਜਾ ਰਿਹਾ ਹੈ ਵੀ ਸਰਦਾਰ ਸੁਖਦੇਵ ਸਿੰਘ ਢੀਂਸਾ ਨੇ ਕਿਹਾ ਵੀ ਸਾਨੂੰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਮਨਜ਼ੂਰ ਹੈ ਇਹ ਬਿਲਕੁਲ ਸਰਾਸਰ ਗਲਤ ਹੈ ਅਤੇ ਸਪਸ਼ਟ ਰੂਪ ਵਿੱਚ ਢੀਂਸਾ ਸਾਹਿਬ ਨੇ ਕਿਹਾਗਾ ਕਿ ਜੋ ਅਕਾਲ ਤਖਤ ਸਾਹਿਬ ਦੇ ਆਦੇਸ਼ ਨੇ ਉਹਨਾਂ ਮੁਤਾਬਕ ਸੁਖਬੀਰ ਸਿੰਘ ਬਾਦਲ ਦੇ ਅਸਤੀਫਾ ਪ੍ਰਵਾਨ ਹੋਣ ਤੋਂ ਬਾਅਦ ਜੋ ਨਵੀਂ ਕਮੇਟੀ ਹੈ ਉਹ ਭਰਤੀ ਦਿੱਤੇ ਆਦੇਸ਼ਾਂ ਮੁਤਾਬਕ ਕਰੇ ਅਤੇ ਸਾਰੀਆਂ ਪੰਥਕ ਧਿਰਾਂ ਨੂੰ ਇਕੱਠਾ ਕਰੇ ਤੇ ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਲੋਕ ਅਕਾਲੀ ਦਲ ਦੇ ਵਰਕਰ ਜੋ ਭਰਤੀ ਕਰਨਗੇ ਉਹਨਾਂ ਵਿੱਚ ਡੈਲੀਗੇਟ ਚੁਣੇ ਜਾਣਗੇ ਜੋ ਵੀ ਉਹਨਾਂ ਦਾ ਸਹਿਮਤੀ ਨਾਲ ਪ੍ਰਧਾਨ ਬਣੇਗਾ ਉਹ ਪ੍ਰਵਾਨਤ ਹੋਏਗਾ ਸੋ ਇਹਦੇ ਵਿੱਚ ਕੋਈ ਦੂਰ ਆਏ ਨਹੀਂ ਕਿ ਇਹ ਜਿਹੜਾ ਬਿਆਨ ਹੈ ਇਹ ਬਾਦਲ ਅਕਾਲੀ ਦਲ ਵੱਲੋਂ ਉਹਨਾਂ ਦਾ ਜਿਹੜਾ ਚਲਾਇਆ ਜਾ ਰਿਹਾ ਮੀਡੀਆ ਹੈ ਕਾਸ ਤੌਰ ਤੇ ਉਹਨਾਂ ਵੱਲੋਂ ਇਹ ਤੋੜ ਮਰੂੜ ਕੇ ਜਿਹੜਾ ਬਿਆਨ ਪੇਸ਼ ਕੀਤਾ ਗਿਆ ਤੇ ਸੱਚੀ ਸਚਾਈ ਜਿਹਦੇ ਵਿੱਚ ਇੱਕੋ ਹੀ ਹੈ ਕਿ ਸਿਰਫ ਜੋ ਕਾਲ ਤੱਕ ਸਾਹਮਦੇ ਆਦੇਸ਼ ਨੇ ਉਹਨਾਂ ਮੁਤਾਬਕ ਹੀ ਉਸੇ ਲਾਈਨਾਂ ਤੇ ਟੀਨਸਰ ਸਾਹਮਦਾ ਬਿਆਨ ਆਇਆ ਤੇ ਉਹਦਾ ਕੁਝ ਪਹਿਲੂ ਜਿਹੜਾ ਹੈ ਉਹ ਜਿਹੜਾ ਸੋਸ਼ਲ ਮੀਡੀਆ ਦੇ ਵਿੱਚ ਜਾਣ ਬੁੱਝ ਕੇ ਉਹਨੂੰ ਉਛਾਲਿਆ ਜਾ ਰਿਹਾ ਤੇ ਮੈਂ ਇਹ ਸਪਸ਼ਟ ਕਰਦਾ ਕਿ ਇਹ ਸਾਡਾ ਬੜਾ ਕਲੀਅਰ ਹੈ 360 ਦੇ ਬਿਆਨ ਦੇ ਵਿੱਚੋਂ ਕਿ ਸਾਰਾ ਕੁਝ ਨਵੇਂ ਸਿਰਿਓਂ ਜਿਹੜੀ ਹੈ ਚੋਣ ਹੋਵੇ ਤੇ ਨਾਲੇ ਅਕਾਲਪਤਖ ਸਾਹਿਬ ਨੇ ਤਾਂ ਆਪਦੇ ਜੋ ਫੈਸਲਾ ਆਇਆ ਉਹਦੇ ਵਿੱਚ ਤਾਂ ਬੜਾ ਸਪਸ਼ਟ ਹੈ ਜਿਹੜੀ ਪੁਰਾਣੀ ਲੀਡਰਸ਼ਿਪ ਹੈ ਉਹ اخਲਾਕੀ ਤੌਰ ਤੇ ਜਿਹੜਾ ਅਕਾਲੀ ਦੰਦ ਦੀ ਅਗਵਾਈ ਕਰਨ ਦੇ ਵਿੱਚ ਅਸਮਰਥ ਰਹੀ ਹੈ ਤੇ ਉਹਨਾਂ ਨੂੰ ਇੱਕ ਵਿੱਚ ਵੀ ਜਿਹੜਾ ਅਗਵਾਈ ਕਰਨ ਦਾ ਕੋਈ ਹੱਕ ਨਹੀਂ ਹੈ ਬੜਾ ਉਹਨਾਂ ਨੇ ਜਦ ਸ਼ੁਰੂ ਕੀਤਾ ਬਿਆਨ ਦੇ ਵਿੱਚ ਇਹ ਬੜਾ ਸਪਸ਼ਟ ਹੈ ਸੋ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਜਿਹੜਾ ਬਿਆਨ ਨੂੰ ਦੇਖਣਾ ਚਾਹੀਦਾ ਤੇ ਜਦ ਕੋਈ ਸਪਸ਼ਟ ਰੂਪ ਵਿੱਚ ਉਹਨੇ ਕਿਹਾ ਵੀ ਜੇ ਸੁਖਵੀਰ ਸਿੰਘ ਬਾਦਲ ਨੂੰ ਦੁਬਾਰੇ ਚੁਣਿਆ ਜਾਂਦਾ ਤਾਂ ਸੁਭਾਵਿਕ ਹੈ ਵੀ ਉਹਨੇ ਕਿਹਾ ਸੀ ਵੀ ਜੋ ਵੀ ਚੁਣਿਆ ਜਾਂਦਾ ਅਸੀਂ ਪ੍ਰਮਾਨ ਕਰਾਂਗੇ ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਮੀਡੀਆ ਨੂੰ ਖਾਸ ਤੌਰ ਤੇ ਵੀ ਬਿਆਨਾਂ ਨੂੰ ਉਹਨਾਂ ਦੇ ਮੂਲ ਰੂਪ ਵਿੱਚ ਜਿਸ ਬੇਸ ਦੇ ਉੱਤੇ ਬਿਆਨ ਦਿੱਤਾ ਗਿਆ ਹੈ ਜੋ ਇਸ ਬਿਆਨ ਦਾ ਅਸਲੀ ਸਹੀ ਮਾਇਨੇ ਜਿਸ ਭਾਵਨਾ ਦੇ ਨਾਲ ਦਿੱਤਾ ਗਿਆ ਉਸ ਨੂੰ ਪ੍ਰਗਟ ਕੀਤਾ ਜਾਵੇ Nakilü toz muozu kepeş